ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ public Samana news channel ਨਾਲ। ਅਸੀਂ ਪਹੁੰਚੇ ਹਾਂ ਅੱਜ ਸਮਾਣਾ ਦੇ ਘੱਗਾ ਰੋਡ ਦੇ ਉੱਤੇ। ਬੇਸ਼ੱਕ ਕੁਝ ਟਾਈਮ ਪਹਿਲਾਂ ਜਿਹੜਾ ਰੋਡ ਇਹ ਬਣਾਇਆ ਗਿਆ ਸੀ, ਪਰ ਇਸ ਰੋਡ ਦੀਆਂ ਜਿਹੜੀਆਂ ਹਾਲਾਤ ਨੇ ਤੁਹਾਨੂੰ ਦੱਸਣ ਦੀ ਸਾਨੂੰ ਲੋੜ ਨਹੀਂ ਹੈਗੀ। ਜਿਹੜੇ ਸਮਾਣਾ ਸ਼ਹਿਰ ਦੇ ਵਿੱਚ ਲੋਕ ਉਰੇ ਦੇ ਵਸਨੀਕ ਨੇ, ਉਹ ਸਾਰੇ ਭਲੀ ਭਾਂਤ ਜਾਣਦੇ ਨੇ। ਪਰ ਕੁਝ ਟਾਈਮ ਪਹਿਲਾਂ ਜਿਹੜੀਆਂ ਉਰੇ ਇੱਕ ਗਰਿੱਲਾਂ ਲਗਾਈਆਂ ਜਾਂਦੀਆਂ ਨੇ, ਗਰਿੱਲਾਂ ਜਿਹੜੀਆਂ ਨੇ ਸਾਰੀਆਂ ਰੋਡ ਦੇ ਉੱਤੋਂ ਅੱਸੀ ਤੋਂ ਨੱਬੇ ਪਰਸੈਂਟ ਜਿਹੜੀਆਂ ਨੇ ਰੋਡ ਦੇ ਉੱਤੋਂ ਗਾਇਬ ਹੋ ਚੁੱਕੀਆਂ ਨੇ। ਕਿਤੇ ਨਾ ਕਿਤੇ ਜਾਂ ਤਾਂ ਫਿਰ ਕੋਈ ਠੇਕੇਦਾਰਾਂ ਦੀ ਮਿਲੀ ਭੁਗਤ ਕਹਿ ਸਕਦੇ ਹੋ, ਜਾਂ ਫਿਰ ਕੋਈ ਸ਼ਹਿਰ ਦੇ ਵਿੱਚ ਨਸ਼ੇੜੀ ਕਿਸਮ ਦੇ ਜਿਹੜੇ ਲੋਕ ਨੇ ਉਹਨਾਂ ਦੀ ਹੱਥ ਵੀ ਹੋ ਸਕਦਾ ਹੈ। ਪਰ ਦੂਜੇ ਪਾਸੇ ਜਿਹੜੇ ਆਸੇ-ਪਾਸੇ ਦੇ ਦੁਕਾਨਦਾਰ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਕੁਝ ਟਾਈਮ ਪਹਿਲਾਂ ਤਾਂ ਇਹ ਜਿਹੜੀਆਂ ਗਰਿੱਲਾਂ ਹੈਗੀਆਂ ਸੀ, ਪਰ ਹੁਣ ਤਾਂ ਜਿਹੜੀਆਂ ਇਹ ਗਰਿੱਲਾਂ ਨੇ ਗਾਇਬ ਹੋ ਚੁੱਕੀਆਂ ਨੇ। ਤਾਂ ਤਸਵੀਰ ਤੁਹਾਨੂੰ ਜਿਹੜੀ ਹੈ ਦੂਸਰੇ ਪਾਸੇ ਦਿਖਾਉਣ ਜਾ ਰਿਹਾ ਕਿ ਸੀਐਮ ਭਗਵੰਤ ਸਿੰਘ ਮਾਨ ਦੇ ਬੋਰਡ ਤੱਕ ਵੀ ਲੱਗੇ ਹੋਏ ਨੇ, ਪਰ ਉੱਥੇ ਗਰਿੱਲਾਂ ਜਿਹੜੀਆਂ ਨੇ ਫਿਲਹਾਲ ਦੀ ਘੜੀ ਜਿਹੜੀਆਂ ਗਾਇਬ ਦਿਖਦੀਆਂ ਵੀ ਨਜ਼ਰ ਆਉਂਦੀਆਂ ਨੇ। ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਘੱਗਾ ਰੋਡ ਦੇ ਉੱਤੋਂ ਅਸੀਂ ਸਾਂਝੀਆਂ ਕਰ ਰਹੇ ਹਾਂ, ਜਿਸ ਨੂੰ ਸਮਾਣਾ ਪਟਿਆਲਾ ਰੋਡ ਵੀ ਕਿਹਾ ਜਾਂਦਾ ਹੈ। ਪਰ ਇਸ ਨੂੰ ਸਮਾਣਾ ਦੇ ਵਿੱਚ ਤਾਂ ਜਿਹੜਾ ਖਾਸ ਤੌਰ ਤੇ ਘੱਗਾ ਰੋਡ ਹੀ ਕਿਹਾ ਜਾਂਦਾ ਹੈ। ਗਰੀਲਾਂ ਜਿਹੜੀਆਂ ਨੇ ਅੱਸੀ ਤੋਂ ਨੱਬੇ ਪਰਸੈਂਟ ਜਿਹੜੀਆਂ ਬਿਲਕੁਲ ਨੇ ਖਤਮ ਹੋ ਚੁੱਕੀਆਂ ਨੇ। ਇਸ ਪਾਸੇ ਜ਼ਰੂਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਇੱਥੇ ਕਾਫੀ ਜਿਹੜੇ ਹਾਦਸੇ ਨੇ ਉਹ ਵੀ ਵਾਪਰਦੇ ਨੇ। ਕਿ ਸੀਐਮ ਭਗਵੰਤ ਸਿੰਘ ਮਾਨ ਦਾ ਜਿਹੜਾ ਤਿੰਨ ਸੌ ਪੰਜਾਹਵਾਂ ਜਿਹੜਾ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਜੀ ਦਾ, ਜਿਸ ਦਾ ਬੋਰਡ ਲੱਗਿਆ ਹੋਇਆ ਹੈ, ਤੇ ਉਸ ਦੇ ਨਾਲ ਜਿਹੜੀਆਂ ਗਰਿੱਲਾਂ ਨੇ ਤੁਸੀਂ ਸਾਰੇ ਦੇਖ ਸਕਦੇ ਹੋ ਕਿ ਕਿੰਨੀਆਂ ਕੁ ਜਿਹੜੀਆਂ ਇੱਥੇ ਗਰਿੱਲਾਂ ਨੇ ਸਾਫ਼ ਹੋ ਚੁੱਕੀਆਂ ਨੇ। ਤਾਂ ਸਾਫ਼ ਜਿਹੜੀਆਂ ਤਸਵੀਰਾਂ ਨੇ ਇਹ ਜ਼ਾਹਿਰ ਹੁੰਦੀਆਂ ਨੇ ਕਿਤੇ ਨਾ ਕਿਤੇ ਜਾਂ ਫਿਰ ਕੋਈ ਭ੍ਰਸ਼ਟਾਚਾਰ ਹੈ। ਪਰ ਇੱਕ ਤੁਹਾਨੂੰ ਹੋਰ ਤਸਵੀਰ ਸਾਂਝੀ ਕਰ ਰਿਹਾ ਕਿ ਪਿੰਡਾਂ ਦੇ ਵਿੱਚ ਜਿਹੜੇ ਨਰੇਗਾ ਵਿਭਾਗ ਜਿਹੜਾ ਲਗਾਇਆ ਜਾਂਦਾ ਹੈ, ਤਾਂ ਜੰਗਲੀ ਬੂਟੀਆਂ ਜਿਹੜੀਆਂ ਸਾਫ਼ ਕੀਤੀਆਂ ਜਾਂਦੀਆਂ ਨੇ, ਪਰ ਇਸ ਸੜਕ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਬੂਟੀਆਂ ਉੱਗੀਆਂ ਹੋਈਆਂ ਨੇ। ਅੱਗੇ ਧੁੰਦਾਂ ਪੈਣਗੀਆਂ ਤਾਂ ਉਦੋਂ ਇਹ ਜਦੋਂ ਨਹੀਂ ਦਿਖਣਗੀਆਂ ਤਾਂ ਕਿੰਨੇ ਕੁ ਜਿਹੜੇ ਹਾਦਸੇ ਹੋਣਗੇ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ। ਤਾਂ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਕਿ ਜਦੋਂ ਗਰਿੱਲਾਂ ਲਗਾਈਆਂ ਜਾਂਦੀਆਂ ਨੇ ਤਾਂ ਉਸ ਟਾਈਮ ਉਰੇ ਗਰਿੱਲਾਂ ਸਨ, ਤਾਂ ਤੁਸੀਂ ਦੇਖ ਸਕਦੇ ਹੋ ਕਿ ਉਰੇ ਕਿਸ ਤਰੀਕੇ ਨਾਲ ਪੱਟੀਆਂ ਹੋਈਆਂ ਨੇ। ਤਾਂ ਇਹ ਸਾਫ਼ ਜਿਹੜਾ ਭ੍ਰਸ਼ਟਾਚਾਰ ਹੈ ਸਾਫ਼ ਬੋਲਦਾ ਹੈ। ਕਿਤੇ ਨਾ ਕਿਤੇ ਇਹ ਲਗਾਤਾਰ ਹਾਦਸੇ ਹੋਣ ਦਾ ਵੀ ਜਿਹੜਾ ਖਤਰਾ ਬਣਿਆ ਹੋਇਆ ਹੈ। ਸਰਕਾਰ ਨੂੰ ਇਸ ਪਾਸੇ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਇਹ ਹੋ ਸਕਦਾ ਕਿ ਅੱਜ ਅਸੀਂ ਇਹ ਖਬਰ ਪ੍ਰਕਾਸ਼ਿਤ ਕਰ ਰਹੇ ਹਾਂ, ਜੇ ਕੱਲ੍ਹ ਨੂੰ ਕੁਝ ਹੋ ਜਾਂਦਾ ਤਾਂ ਸਰਕਾਰ ਜਿਹੜੀ ਹੈ, ਅਸੀਂ ਇਸ ਕਰਕੇ ਸੁਚੇਤ ਕਰ ਰਹੇ ਹਾਂ ਲੋਕਾਂ ਨੂੰ ਕਿ ਇੱਥੋਂ ਜਦੋਂ ਤੁਸੀਂ ਲੰਘਦੇ ਹੋ ਤਾਂ ਥੋੜਾ ਆਪਣਾ ਧਿਆਨ ਦਿਵੋ ਤਾਂ ਕਿ ਤੁਹਾਡੀ ਜਿਹੜੀ ਸੇਫਟੀ ਹੈ। Public Samana news ਹਮੇਸ਼ਾ ਇਸੇ ਕਰਕੇ ਹੀ ਏਜੰਡੇ ਲੈ ਕੇ ਆਂਦਾ। ਇੱਕ ਹੋਰ ਤਸਵੀਰ ਸਾਂਝੀ ਕਰ ਰਹੇ ਹਾਂ ਕਿ ਕਿੰਨਾ ਕੁ ਵੱਡਾ ਜਿਹੜਾ ਦਰਖਤ ਹੈ, ਦੇਖ ਸਕਦੇ ਹੋ ਕਿ ਸੜਕ ਦੇ ਵਿਚਕਾਰ ਜਿਹੜਾ ਉੱਗਿਆ ਹੋਇਆ ਹੈ, ਪਰ ਹਾਲੇ ਤੱਕ ਜਿਹੜੀ ਕੋਈ ਸਫਾਈ ਹੈ ਜਿਹੜੀ ਨਹੀਂ ਹੁੰਦੀ ਦਿਖਾਈ ਦਿੰਦੀ, ਜਿਸ ਕਰਕੇ ਇਹ ਰੋਡ ਦੇ ਹਾਲਾਤ ਜਿਹੜੇ ਨੇ ਮਾੜੇ ਹੁੰਦੇ ਵੀ ਦਿਖਾਈ ਦਿੰਦੇ ਨੇ। ਫਿਲਹਾਲ ਦੇ ਵਿੱਚ ਅੱਜ ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.